ਕੀ ਕਰਦੀ ਪਈ ਐ?
ਸਬਜ਼ੀ ਧਰੀ ਹੋਈ ਹੈ ਦੀਦੀ।
ਇੱਕ ਪਾਸੇ ਨਾ ਮੇਰੇ ਵਾਸਤੇ ਚਾਹ ਬਣਾ ਦੇ, ਮੇਰਾ ਸਿਰ ਬੜਾ ਦਰਦ ਹੋਣ ਡਿਆ ਸਵੇਰ ਦਾ।
ਕੋਈ ਨਹੀਂ, ਬਣਾ ਦਿੰਦੀ ਮੈਂ, ਜਰਾ ਸਬਜ਼ੀ ਵੇਖ ਲਾਂ ਜ਼ਰਾ।
ਨਾਲ ਸਬਜ਼ੀ ਨਾ ਥੋੜੀ ਸਹੀ ਤਰੀਕੇ ਨਾਲ ਬਣਾਈ, ਰਾਤੀ ਵੀ ਸਾਰੇ ਜਣੇ ਮੈਨੂੰ ਕਹਿੰਦੇ ਪਏ ਸੀ ਇਹ ਕੀ ਬਣਾਇਆ, ਇੰਨੀਆਂ ਮਿਰਚਾਂ ਪਾ ਦੇ ਤੂੰ ਸਬਜ਼ੀ 'ਚ। ਕੋਈ ਵੀ ਕੰਮ ਕਰਨਾ ਹੁੰਦਾ ਨਾ, ਮੈਨੂੰ ਪੁੱਛ ਲਿਆ ਕਰ ਪਹਿਲਾਂ।
ਮੈਨੂੰ ਤਾਂ ਕਿਸੇ ਨੇ ਦੀਦੀ, ਮੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ।
ਤੈਨੂੰ ਨਹੀਂ ਨਾ ਕਿਹਾ, ਮੈਨੂੰ ਪਤਾ ਨਾ, ਮੈਨੂੰ ਸਾਰੇ ਕਹਿੰਦੇ ਪਏ ਸੀ। ਤੂੰ ਅਜੇ ਨਵੀਂ ਨਵੀਂ ਆਈ ਹੈ, ਤੈਨੂੰ ਕਿੰਨੇ ਕਹਿਣਾ ਕੁਛ।
ਚਲੋ ਠੀਕ ਆ ਦੀਦੀ, ਕੋਈ ਨਹੀਂ।
ਮੈਨੂੰ ਪੁੱਛ ਲਿਆ ਕਰ ਪਹਿਲਾਂ, ਆਪਣੀਆਂ ਨਾ ਚਲਾਇਆ ਕਰ। ਮੇਰੀ ਗੱਲ ਸੁਣ ਲੈ, ਇਸ ਘਰ ਵਿੱਚ ਨਾ ਮੇਰਾ ਰਾਜ ਚੱਲਦਾ ਹੈ। ਨਿੱਕੇ ਤੋਂ ਲੈ ਕੇ ਵੱਡੇ ਤੱਕ ਸਾ- ਸਾਰੇ ਕੰਮ ਮੈਨੂੰ ਪੁੱਛ ਕੇ ਹੁੰਦੇ ਨੇ। ਤੂੰ ਵਿੱਚ ਆਪਣੀ ਮਰਜ਼ੀ ਨਹੀਂ ਚਲਾਣੀ।
ਦੀਦੀ, ਮੈਂ ਤਾਂ ਸਾਰਾ ਕੁਝ ਤੁਹਾਨੂੰ ਪੁੱਛ ਕੇ ਕਰ
ਹਾਂ, ਮੈਨੂੰ ਪੁੱਛ ਕੇ ਬਣਾਣੀ ਕੋਈ ਵੀ ਸਬਜ਼ੀ ਬਣਾਣੀ ਹੈ ਤੇ।
ਦੀਦੀ, ਮੈਂ ਤੇ ਅੱਗੇ ਵੀ ਤੁਹਾਨੂੰ ਸਾਰਾ ਕੁਝ ਪੁੱਛ ਕੇ ਬਣਾਉਣੀ ਆ।
ਹਾਂ, ਪੁੱਛ ਕੇ ਹੀ ਬਣਾਉਣਾ ਵਾ। ਨਾਲੇ ਚਾਹ ਬਣਾ ਜਲਦੀ, ਨਾਲ ਦੀਦੀ ਨੇ ਆਣਾ, ਸਬਜ਼ੀ ਸਹੀ ਤਰ੍ਹਾਂ ਬਣਾਈ। ਫੇਰ ਰਾਤ ਵਾਂਗ ਨਾ ਉਵੇਂ ਮਿਰਚਾਂ ਪਾ ਦੀ ਜਾਂ ਕੁਛ ਜ਼ਿਆਦਾ ਕਰਦੀ ਲੂਣ ਮਿਰਚ। ਬਣਾ ਹੁਣ ਚਾਹ, ਸਬਜ਼ੀ ਵੀ ਸਹੀ ਤਰ੍ਹਾਂ ਬਣਾਈ।
ਦੀਦੀ ਦਾ ਸੁਭਾਅ ਪਤਾ ਨਹੀਂ ਕਿੱਦਾਂ ਦਾ ਵਾ, ਸਾਰਾ ਕੁਝ ਮੈਂ ਕਰਦੀ ਵੀ ਆ, ਫਿਰ ਵੀ ਮੇਰੇ ਤੇ ਰੋਬ ਝਾੜ ਜਾਂਦੇ ਆ। ਹੁਣ ਵੀ ਇੰਨਾ ਬੋਲ ਕੇ ਗਏ ਮੈਨੂੰ, ਆਪੇ ਠੀਕ ਹੋ ਜਾਣਗੇ। ਆਪ ਤਾਂ ਕੁਝ ਕਰਦੇ ਵੀ ਨਹੀਂ, ਮੈਂ ਸਾਰਾ ਕੁਝ ਕਰ ਕਰਾ ਕੇ ਫਿਰ ਵੀ ਮੈਨੂੰ ਬੋਲ ਕੇ ਚਲ ਗਏ।
ਹੋਰ ਪ੍ਰਿਆ, ਕੀ ਕਰਦੀ ਪਈ ਹੈ?
ਬਸ ਕੁਛ ਨੀ, ਦੇਖਣ ਦੀ ਸੀਗੀ, ਜਾਣਾ ਹੀ ਫੰਕਸ਼ਨ ਤੇ ਕਿਸੇ ਦੇ ਕੱਪੜੇ ਕੁਪੜੇ।
ਫੰਕਸ਼ਨ ਤੇ ਚੱਲਣੀ ਹੈ?
ਉਹ ਏਦਾਂ ਹੀ ਮਤਲਬ ਫਰੈਂਡ ਦਾ ਹੈਗਾ ਵਾ, ਉਹਨਾਂ ਦੇ ਘਰ, ਉਹਨਾਂ ਨੇ ਘਰ ਲਿਆ ਤੇ ਪੂਜਾ ਪਾਜਾ ਕਰਨੀ ਸੀ ਤੇ ਕਹਿੰਦੇ ਚੱਲ ਆ ਜਾ। ਮੈਂ ਕਿਹਾ ਚੱਲ ਮੈਂ ਆਨੀ। ਸਾਡੀ ਕਲੋਨੀ ਚ ਬਣਾਈ ਨਾ ਕੋਠੀ ਉਹਨਾਂ ਨੇ।
ਅੱਛਾ।
ਹੂੰ।
ਠੀਕ ਹੈ।
ਤੇ ਮੈਂ ਕਿਹਾ ਇਹਨਾਂ ਨੂੰ ਵੀ ਕਹਿਣ ਦੀ ਸੀ ਕਿ ਮੈਂ ਜਾਣਾ, ਕਹਿੰਦੇ ਚੱਲ ਜਾ ਫਟਾਫਟ ਹੋ ਜਾ ਤਿਆਰ, ਚੱਲਦੇ ਆ। ਤੋ ਸਮਝ ਹੀ ਨਹੀਂ ਆਉਂਦੀ, ਇੱਕ ਵਾਰੀ ਪਾ ਲਓ ਸੂਟ, ਦੁਬਾਰਾ ਤੈਨੂੰ ਪਤਾ ਦਿਲ ਨਹੀਂ ਕਰਦਾ, ਸਾਰਿਆਂ ਨੇ ਦੇਖਿਆ ਹੁੰਦਾ।
ਠੀਕ। ਸਹੀ ਗੱਲ ਹੈ, ਮੈਂ ਵੀ ਜਿਹੜਾ ਸੂਟ ਇੱਕ ਵਾਰੀ ਮੈਂ ਪਾ ਲਾ ਨਾ, ਮੈਂ ਦੁਬਾਰਾ ਰਿਪੀਟ ਨਹੀਂ ਕਰਦੀ ਹੈਗੀ।
ਬਸ ਇਹੀ ਪ੍ਰੋਬਲਮ ਮੇਰੀ ਹੈ ਕਿ ਹੁਣ ਮੈਂ ਉਹ ਦੇਖਣ ਦੀ ਆ।
ਹਾਂ, ਮੈਂ ਵੀ ਐਵੇਂ ਹੀ ਕਰਦੀ ਹਾਂ।
ਹਮ।
ਦੁਬਾਰਾ ਦਿਲ ਹੀ ਨਹੀਂ ਕਰਦਾ ਉਹ ਸੂਟ ਪਾਉਣ ਨੂੰ।
ਹਾਂ, ਤੇ ਮੈਂ ਖਿਜਣ ਦੀ ਇੰਨਾ ਨਾ ਕਿ ਹੁਣੇ ਚਲੋ ਮਾਰਕੀਟ ਤੇ ਮੈਨੂੰ ਲਿਆ ਕੇ ਦਿਓ। ਤੇ ਕਹਿੰਦੇ ਚੱਲ ਕੋਈ ਨਾ, ਤੂੰ ਰੁਕ, ਹੌਸਲਾ ਕਰ, ਦੇਖਦਾ ਮੈਂ ਥੋੜਾ ਕੰਮ ਖਤਮ ਕਰ ਲਾਂ।
ਹਾਂ।
ਹੋਰ ਤੂੰ ਸੁਣਾ?
ਬਸ ਵਧੀਆ, ਤੂੰ ਸੁਣਾ ਹੋਰ? ਮੈਂ ਸੋਚਦੀ ਪਈ ਹਾਂ ਮੈਂ ਸੋਚਦੀ ਪਈ ਹਾਂ ਪਾਰਟੀ ਪੂਰਟੀ ਕਰੀਏ ਕਿਤੇ ਸਾਰੀਆਂ ਸਹੇਲੀਆਂ ਭੈਣਾਂ।
ਬਸ ਠੀਕ ਹੈ ਮੇਰਾ ਤੇ। ਹਾਂ ਹਾਂ ਹਾਂ, ਮੈਂ ਵੀ ਇਹੀ ਕਹਿ ਰਹੀ ਹਾਂ, ਬਸ ਉਹ ਕਿੱਟੀਆਂ ਖਤਮ ਹੋ ਗਈਆਂ ਤੇ ਆਪਾਂ ਅਗਰ ਕਿੱਟੀ ਦੀ ਪਲੈਨਿੰਗ ਕਰਨੀ ਹੈ ਕੋਈ ਅਹ, ਵੱਡੀ ਲੈਵਲ ਤੇ ਕਰਾਂਗੇ ਥੋੜੀ।
ਹਾਂ।
ਕੋਈ ਪਹਿਲੇ ਆਪਾਂ ਘਰਾਂ 'ਚ ਕਰਦੇ ਸੀ, ਹੁਣ ਮੈਂ ਸੋਚਣ ਦੀ ਕੋਈ ਹੋਟਲ ਵਗੈਰਾ, ਰੈਡੀਸਨ ਵਗੈਰਾ।
ਨਹੀਂ ਨਹੀਂ, ਘਰ 'ਚ ਨਹੀਂ ਕਰਨੀ ਹੈਗੀ, ਕੋਈ ਨਾ ਵਧੀਆ ਜਿਹਾ ਹੋਟਲ ਵੇਖਦੇ ਆ, ਉੱਥੇ ਕਰਾਂਗੇ।
ਹਾਂ, ਪਾਗਲ, ਰੈਡੀਸਨ ਪਤਾ ਕਿੰਨਾ ਟੌਪ ਦਾ ਹੈ, ਆਪਾਂ ਉੱਥੇ ਕਰਨੀ ਹੈ।
ਆਹੋ। ਹਾਂ, ਰੈਡੀਸਨ।
ਕੋਈ ਹੋਟਲ ਹੋਟਲ ਨਹੀਂ ਹੁਣ ਦੇਖਣਾ ਆਪਾਂ, ਤੈਨੂੰ ਪਤਾ ਹੈ ਮਾੜਾ ਮੋਟੀ ਚੀਜ਼ ਤੇ ਆਪਾਂ ਹੱਥ ਹੀ ਨਹੀਂ ਰੱਖੀ ਦੀ।
ਸਹੀ ਗੱਲ ਹੈ, ਸਾਡੀ ਤੇ ਫਿਰ ਗੱਲ ਹੀ ਹੋਰ ਹੈ।
ਚੱਲ ਛੱਡ, ਤੇਰੀ ਕੋਈ ਘੱਟ ਨਹੀਂ ਹੈ।
ਹਾਂ, ਹੋਰ?
ਬਸ ਠੀਕ ਹੈ, ਤੂੰ ਸੁਣਾ ਹੋਰ ਆਪਣੀ ਛੋਟੀ ਦੀ ਸੁਣਾ ਤੂੰ।
ਛੋਟੀ ਦੀ ਕੀ ਸੁਣਾਵਾਂ, ਐਵੇਂ ਜਿੱਲੜ ਜਿਹੀ ਹੈਗੀ ਆ, ਕੋਈ ਕੰਮ ਨਹੀਂ ਚੱਜ ਨਾਲ ਕਰਦੀ ਹੈਗੀ।
ਅੱਛਾ ਚੱਲ ਚੱਲ, ਸਭ ਤੋਂ ਵਧੀਆ ਹੈ ਜਿੱਲੜਿਆ ਤੇ ਤੇਰੇ ਵਾਸਤੇ ਮੌਕਾ ਹੈਗਾ ਤੇ ਟੌਰ ਰੱਖ ਆਪਣੇ ਘਰ ਦੇ ਵਿੱਚ।
ਹੋਰ ਕੀ। ਕੰਟਰੋਲ ਤੇ ਮੈਂ ਪੂਰਾ ਪੂਰਾ ਰੱਖੂੰਗੀ, ਉਹਦੀ ਤੂੰ ਟੈਨਸ਼ਨ ਨਾ ਲੈ। ਮੈਂ ਤੇ ਆਪਣੇ ਅੱਗੇ ਵੱਡਿਆਂ ਵੱਡਿਆਂ ਨੂੰ ਨਹੀਂ ਬੋਲਣ ਦਿੱਤਾ ਹੈ ਤੇ ਫੇਰ ਕੀ ਚੀਜ਼ ਹੈਗੀ ਹੈ। ਹੂੰ।
ਹਾਂ, ਇਹ ਤੇ ਮੈਨੂੰ ਪੱਕਾ ਪਤਾ ਹੈ ਕਿ ਮਤਲਬ ਤੇਰੇ ਵਾਲੇ ਕੋਈ ਨਹੀਂ ਕੁਛ ਸਕਦਾ ਔਰ ਏਦਾਂ
ਆ
ਦੀਦੀ ਚਾਹ ਲੈ ਲਓ।
ਹੀ ਆਪਣਾ ਬਣਾ ਕੇ ਰੱਖ ਤੂੰ।
ਰੱਖ ਦੇ।
ਹਮ।
ਚੱਲ ਠੀਕ ਹੈ ਫਿਰ, ਚਾਹ ਲੈ ਕੇ ਆਈ ਹੈ, ਮੈਂ ਪੀਵਾਂ, ਵੇਖਾਂ ਕਿਵੇਂ ਦੀ ਬਣਾਈ ਇਹਨੇ।
ਹਾਂ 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 ਚੱਲ ਠੀਕ ਹੈ, ਤੇਰੇ ਭਾਈ ਮੈਂ ਵੀ ਜਾਣਾ, ਤੈਨੂੰ ਦੱਸਿਆ ਨਾ ਫਿਰ ਮਾਰਕੀਟ। ਚਲ ਓਕੇ ਬਾਏ।
ਹਾਂ, ਚੱਲ ਠੀਕ ਹੈ, ਓਕੇ।
ਓਕੇ।
ਧਿਆਨ ਨਾਲ ਬਹਿ, ਐਡੀ ਮਹਿੰਗੀ ਮੇਰੀ ਨੇਲ ਪੇਂਟ ਹੈ, ਹੁਣੇ ਰੋੜ ਦੇਣੀ ਸੀ ਤੂੰ। ਪਤਾ ਪੁਤਾ ਕੁਛ ਲੱਗਦਾ ਹੈ ਨਹੀਂ ਹੈ।
ਦੀਦੀ, ਮੈਂ ਵੇਖ ਕੇ ਬੈਠੀ ਸੀ ਕਿ ਨੇਲ ਪੇਂਟ ਪਈ ਹੋਈ ਆ। ਨਾਲੇ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ
ਰੁਕ ਜਾ ਦੋ ਮਿੰਟ, ਚਾਹ ਪੀ ਲੈਣ ਦੇ ਪਹਿਲਾਂ ਮੈਨੂੰ। ਬੋਲ,
ਦੀਦੀ ਆਉਣ ਵਾਲੇ ਆ ਨਾ, ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਸਬਜ਼ੀ ਬਣੀ ਹੋਈ ਆ ਇੱਕ ਤੇ ਹੋਰ ਕੁਝ ਬਣਾਉਣਾ ਕਿ ਨਹੀਂ?
ਕਿਹੜੀ ਸਬਜ਼ੀ ਬਣਾ ਕੇ ਆਈ ਹੈ?
ਆਲੂ ਮਟਰ।
ਬਿਨਾਂ ਪੁੱਛੇ ਹੀ ਆਲੂ ਮਟਰ ਬਣਾਈ ਹੈ?
ਦੀਦੀ, ਮੈਨੂੰ ਪਤਾ ਨਹੀਂ ਸੀਗਾ ਕਿ ਉਹ ਦੀਦੀ ਆਉਣ ਵਾਲੇ ਆ।
ਕੀ ਨਹੀਂ ਪਤਾ ਸੀ?
ਨਾਲੇ ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਨਹੀਂ।
ਤੇ ਦੀਦੀ ਨੇ ਤੈਨੂੰ ਫੋਨ ਕਰਨਾ ਸੀ ਕਿ ਮੈਨੂੰ ਕਰਨਾ ਸੀ? ਘਰ 'ਚ ਮੈਂ ਵੱਡੀ ਆ, ਜਿੰਨੇ ਆਣਾ ਜਾਣਾ ਉਹਨੇ ਮੈਨੂੰ ਫੋਨ ਕਰਨਾ, ਤੈਨੂੰ ਨਹੀਂ ਫੋਨ ਕਰਕੇ ਦੱਸਣਾ। ਸਮਝ ਲੱਗੀ? ਫੋਨ ਨਹੀਂ ਕੀਤਾ ਦੀਦੀ ਨੇ।
ਹੁਣ ਦੱਸ ਦੋ ਫਿਰ ਕੀ ਬਣਾਉਣਾ, ਮੈਂ ਉਹੀ ਬਣਾ ਦਿੰਦੀ ਆ।
ਜਾ ਪਹਿਲਾਂ ਆਲੂ ਮਟਰ ਪਾ ਕੇ ਲਿਆ ਕੋਲੀ 'ਚ, ਵੇਖਾਂ ਕਿਵੇਂ ਦੇ ਬਣਾਏ ਨੇ। ਜ਼ਬਾਨ ਲੜਾਣੀ ਸਿੱਖੀ ਐ ਅੱਗੋਂ।
ਆ ਲਓ ਦੀਦੀ ਸਬਜ਼ੀ।
ਫੜਾ। ਹੂੰ ਹੂੰ ਇਹ ਆਲੂ ਮਟਰ ਨੇ, ਨਾ ਵਿੱਚ ਲੂਣ ਨਾ ਮਿਰਚ। ਕਿੱਥੋਂ ਸਿੱਖਿਆ ਇਹ ਕੰਮ? ਅੱਜ ਕੱਲ੍ਹ ਤੇ ਕੁੜੀਆਂ ਇੰਨੀਆਂ ਸਿਆਣੀਆਂ, YouTube ਤੋਂ ਵੇਖ ਕੇ ਸਿੱਖ ਲੈਂਦੀਆਂ ਨੇ। ਇੰਨਾ ਕੰਮ ਵੀ ਨਹੀਂ ਆਉਂਦਾ ਤੈਨੂੰ। ਹੁਣ ਫੇਰ ਦੁਬਾਰਾ ਮੈਨੂੰ ਜਾ ਕੇ ਵੇਖਣਾ ਪੈਣਾ, ਸਬਜ਼ੀ 'ਚ ਨਮਕ ਵੇਖਣਾ ਪੈਣਾ। ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਪਤਾ ਕਰੋ ਨਾ ਫਿਰ, ਵਿਆਹ ਹੀ ਕਰਾਉਣ ਦਾ ਸ਼ੌਂਕ ਸੀ। ਲੈ ਜਾ ਹੁਣ ਇਹਨੂੰ ਚੱਕ ਕੇ, ਚੱਲ। ਇਹ ਕੱਪ ਨਹੀਂ ਨਜ਼ਰ ਆਂਦਾ ਲਾਗੇ? ਪਤਾ ਨਹੀਂ ਕੀ ਗਰਮ ਪਾਣੀ ਜਿਹਾ ਕਰਕੇ ਲੈ ਆਈਏ।
Hello hello
Hello.
Hello Anjali.
Simi, ਕੀ ਹਾਲ ਈ?
ਹਾਂ ਵਧੀਆ, ਤੂੰ ਸੁਣਾ?
ਵਧੀਆ ਵਧੀਆ, ਕਿੱਥੇ ਆ ਤੂੰ?
ਮੈਂ ਘਰ ਹੀ ਹੈਗੀ ਆ।
ਅੱਛਾ, ਮੈਂ ਨਾ ਤੇਰੇ ਵੱਲ ਆਈ ਹੋਈ ਸੀ, ਮੈਂ ਕਿਹਾ ਆਪਣੀ ਫਰੈਂਡ ਨੂੰ ਛੱਡਣ ਆਈ ਹੋਈ ਸੀ ਇੱਧਰ।
ਹਾਂ ਅੱਛਾ, ਤੇ ਤੂੰ ਘਰ ਆ ਫਿਰ।
ਨਹੀਂ ਨਹੀਂ, ਮੈਂ ਘਰ ਜਾਣਾ ਵਾ, ਮੈਂ ਨਾ ਲੇਟ ਹੋ ਜਾਣਾ ਵਾ।
ਲੈ ਆਹ ਕੀ ਗੱਲ ਹੋਈ, ਤੂੰ ਕਿਹੜਾ ਮੇਰੇ ਵੱਲ ਰੋਜ਼ ਤੁਰੀ ਰਹਿੰਦੀ ਆ।
ਤੈਨੂੰ ਪਤਾ ਤੈਨੂੰ ਪਤਾ ਮੈਂ ਮੰਮੀ ਨੂੰ ਵੀ ਨਹੀਂ ਦੱਸ ਕੇ ਆਈ।
ਕੋਈ ਨਹੀਂ, ਪੰਜ ਦਸ ਮਿੰਟ ਲਈ ਆ ਜਾ।
ਨਹੀਂ ਨਹੀਂ ਯਾਰ, ਫਿਰ ਐਵੇਂ ਮੰਮੀ ਬੋਲਣਗੇ ਮੈਨੂੰ ਕਿ ਤੂੰ ਚਲੇਗੀ ਐਵੇਂ। ਮੈਂ ਅੱਗੇ ਲੇਟ ਹੋ ਗਈ, ਆਪਣੀ ਫਰੈਂਡ ਨੂੰ ਵੀ ਛੱਡਣ ਆਈ ਹੋਈ ਇੱਧਰ।
ਯਾਰ ਤੂੰ ਕਿਹੜਾ ਰੋਜ਼ ਰੋਜ਼ ਆਉਣਾ ਹੁੰਦਾ, ਆ ਜਾ, ਕੁਛ ਨਹੀਂ ਹੁੰਦਾ।
ਚੱਲ ਠੀਕ ਆ, ਆਨੀ ਆ ਫਿਰ ਮੈਂ।
ਹਾਂ ਠੀਕ ਆ, ਆ ਜਾ।
ਓਕੇ।
ਓਕੇ।
ਸਿੰਮੀ।
ਹਾਂਜੀ, ਹੋਰ ਕਿੱਦਾਂ, ਠੀਕ ਆ?
ਵਧੀਆ, ਤੂੰ ਸੁਣਾ?
ਵਧੀਆ, ਸ਼ੁਕਰ ਤੂੰ ਵੀ ਆਈ।
ਤੇਰੇ ਲਾਗੇ ਆਈ ਹੋਈ ਸੀ ਤੇ ਮੈਂ ਕਿਹਾ ਚੱਲ ਹੋ ਹੀ ਜਾਵਾਂ।
ਮੰਮੀ ਡੈਡੀ ਸਭ ਠੀਕ ਆ ਨਾ?
ਹਾਂ, ਬਹੁਤ ਵਧੀਆ, ਤੂੰ ਸੁਣਾ?
ਬਸ ਵਧੀਆ। ਹੋਰ ਤੂੰ ਤੇ ਏਦਾਂ ਹੀ ਲੰਘ ਜਾਂਦੀ ਹੁੰਦੀ ਆ ਨਾ, ਮੇਰੇ ਵੱਲ ਵੀ ਨਹੀਂ ਆਉਂਦੀ।
ਹੋਰ ਘਰ? ਤੇ ਹੁਣ ਮੈਂ ਤੈਨੂੰ ਤਾਈਓ ਫੋਨ ਕਰਕੇ ਪੁੱਛਿਆ ਸੀ।
ਚੱਲ ਠੀਕ ਆ, ਚੱਲ ਹੁਣ ਚੱਲੀਏ ਅੰਦਰ। ਬਹਿ। ਕਿੰਨੇ ਦਿਨਾਂ ਬਾਅਦ ਆਈ ਆ, ਫੋਨ ਤੇ ਵੀ ਨਹੀਂ ਗੱਲ ਕਰਦੀ, ਇੰਨਾ ਬਿਜ਼ੀ ਰਹਿੰਦੀ ਤੂੰ ਆਪਣੇ ਕਾਲਜ?
ਤਾਈਓ ਤੇ ਮੈਂ ਤੈਨੂੰ ਫੋਨ ਕੀਤਾ ਸੀ ਕਿ ਮੈਂ ਪੁੱਛ ਹੀ ਲਵਾਂ ਜੀਜੂ ਨਾਲ ਕਿਤੇ ਬਾਹਰ ਨਾ ਗਈ ਹੋਵੇ।
ਤੈਨੂੰ ਪਤਾ ਮੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਮੇਰੀ ਕਿੰਨੀਆਂ ਗੱਲਾਂ ਪੈਂਡਿੰਗ ਪਈਆਂ ਵਾ, ਤੇ ਤੂੰ ਵੀ ਉੱਤੋਂ ਮੇਰੇ ਨਾਲ ਗੱਲ ਨਹੀਂ ਕਰਦੀ।
ਤੂੰ ਕਿਹੜਾ ਆ ਜਾਂਦੀ ਆ, ਤੈਨੂੰ ਇੰਨਾ ਫੋਨ ਕਰਦੀ ਆ ਮੈਂ।
ਚੰਗਾ ਨਹੀਂ ਨਾ ਲੱਗਦਾ ਮੈਂ ਰੋਜ਼ ਰੋਜ਼ ਇੱਦਾਂ ਆਵਾਂ, ਤੈਨੂੰ ਪਤਾ ਫਿਰ ਦੀਦੀ ਵੀ ਹੈਗੇ ਆ, ਫਿਰ ਉਹ ਵੀ ਕੁਝ ਕਹਿਣ ਨਾ, ਤਾਂ ਕਰਕੇ ਤੂੰ ਤੇ ਮੇਰੇ ਨਾਲ ਗੱਲ ਕਰ ਲਿਆ ਕਰ।
ਹੂੰ।
ਹੋਰ ਸੁਣਾ ਤੂੰ, ਮੰਮੀ ਡੈਡੀ ਸਭ ਠੀਕ ਠਾਕ ਆ ਨਾ ਘਰ?
ਸਭ ਵਧੀਆ।
ਹੂੰ, ਹੋਰ ਕੋਈ ਨਵੀਂ ਤਾਜ਼ੀ ਸੁਣਾ, ਚਾਹ ਬਣਾਵਾਂ ਮੈਂ?
ਨਹੀਂ, ਬਹਿ ਤੂੰ ਗੱਲਾਂ ਕਰ ਹੁਣ ਮੇਰੇ ਨਾਲ ਥੋੜੀ ਦੇਰ, ਫਿਰ ਬਣਾਈ ਜਾ।
ਅੱਛਾ।
ਮੈਂ ਜਾਣਾ ਵਾ, ਮੈਂ ਮੰਮੀ ਹੋਰਾਂ ਨੂੰ ਦੱਸ ਕੇ ਥੋੜ੍ਹਾ ਨਾ ਆਈ ਆ।
ਲੈ ਤੂੰ ਫੋਨ ਕਰ ਦੇ, ਫਿਰ ਕੀ ਹੋਇਆ, ਮੰਮੀ ਨੇ ਕਿਹੜਾ ਕੁਝ ਕਹਿਣਾ।
ਨਹੀਂ, ਤੂੰ ਮੰਮੀ ਹੋਰਾਂ ਨੂੰ ਫੋਨ ਨਾ ਕਰਕੇ ਦੱਸੀ।
ਕਾਲਜ ਤੋਂ ਸਿੱਧਾ ਆਈ ਹੈ ਮੇਰੇ ਵੱਲ?
ਹੂੰ, ਦੱਸਣਾ ਸੀ ਮੈਂ ਤੈਨੂੰ ਫਰੈਂਡ ਨੂੰ ਛੱਡਣ ਆਈ ਸੀ ਇੱਧਰ, ਤੇ ਮੈਂ ਕਿਹਾ ਚੱਲ ਤੇਰੇ ਵੱਲ ਵੀ ਹੋ ਹੀ ਜਾਵਾਂ, ਤੂੰ ਕਿਹਾ।
ਚੱਲ ਭੈਣਾ, ਚੰਗਾ ਹੋਇਆ ਤੂੰ ਆ ਤੇ ਗਈ ਆ ਇਸੇ ਬਹਾਨੇ, ਨਹੀਂ ਤੇ ਤੂੰ ਕਿਹੜਾ ਮੇਰੇ ਵੱਲ ਆਨੀ ਰਹਿਨੀ ਆ।
ਤੈਨੂੰ ਪਤਾ ਨਾ ਮੇਰੇ ਐਗਜ਼ਾਮ ਆਉਣ ਵਾਲੇ ਆ, ਘਰ ਦਾ ਕੰਮ ਵੀ ਮੈਨੂੰ ਸਾਰਾ ਕਰਨਾ ਪੈਂਦਾ ਵਾ।
ਉਹ ਤੇ ਹੈ ਚੱਲ।
ਮੰਮੀ ਹੋਰਾਂ ਨੂੰ ਨਾ ਫੋਨ ਕਰਕੇ ਹੁਣ ਦੱਸਦੀ, ਮੰਮੀ ਹੋਰਾਂ ਨੇ ਕਹਿਣਾ ਤੂੰ ਉੱਧਰ ਚਲੇ ਗਈ ਆ।
ਫਿਰ ਕੀ ਹੋਇਆ ਯਾਰ, ਮੈਂ ਤੇ ਕਹਿਣ ਨਹੀਂ ਸੀ।
ਆ ਜਿਆ ਕਰ ਭੈਣ ਜਦੋਂ ਟਾਈਮ ਲੱਗਦਾ ਤੇ।
ਕੀ ਕਹਿੰਦੇ ਸੀ? ਹੁਣ ਮੈਨੂੰ ਟਾਈਮ ਮਿਲਿਆ ਤਾਂ ਤੈਨੂੰ ਮੈਂ ਫੋਨ ਕੀਤਾ ਵਾ।
ਪਤਾ ਕਿੰਨੀਆਂ ਸਾਰੀਆਂ ਮੇਰੀਆਂ ਗੱਲਾਂ ਪਈਆਂ ਹੋਈਆਂ ਵਾ, ਤੇਰੇ ਨਾਲ ਹੀ ਕਰਨੀ, ਹੋਰ ਕਿੰਨਾ ਕਰਾਂ।
ਤੂੰ ਵੀ ਕਦੀ ਘਰ ਆ ਜਾਇਆ ਕਰ, ਤੈਨੂੰ ਤਾਂ ਟਾਈਮ ਹੀ ਨਹੀਂ ਮਿਲਦਾ।
ਉਹ ਤੇ ਹੈ ਗੱਲ, ਨਵਾਂ ਨਵਾਂ ਹੁਣ ਵਿਆਹ ਹੋਇਆ, ਮੈਂ ਕੀ ਕਰਾਂ? ਤੇ ਮੇਰੀ ਜਠਾਣੀ ਦਾ ਸੁਭਾਅ ਵੀ ਥੋੜਾ ਤੱਤਾ ਜਿਹਾ ਹੈਗਾ ਵਾ, ਤਾਂ ਕਰਕੇ। ਚੱਲ ਤੂੰ ਬਹਿ ਫਿਰ, ਮੈਂ ਪਾਣੀ ਤੇ ਲਿਆਵਾਂ।
ਨਹੀਂ, ਰਹਿਣ ਦੇ, ਬਹਿ ਜਾ ਤੂੰ।
ਆਏ ਹਾਏ, ਪਾਣੀ ਤੇ ਪੀ, ਪਾਣੀ ਲਿਆਨੀ ਆ ਮੈਂ, ਬਹਿ। ਅੱਲਾ, ਪਾਣੀ ਪੀ। ਏਦਾਂ ਕਰ, ਹੁਣ ਮੈਂ ਚਾਹ ਧਰ ਲਵਾਂ।
ਨਹੀਂ ਨਹੀਂ, ਮੈਂ ਜਾਣਾ ਵਾ ਘਰ।
ਬਹਿ, ਤੂੰ ਕਿਹੜਾ ਰੋਜ਼ ਰੋਜ਼ ਆਨੀ ਆ, ਮੈਂ ਚਾਹ ਬਣਾ ਕੇ ਆਨੀ ਆ। ਨਹੀਂ ਕਹਿਤਾ ਨਾ।
ਮੈਂ ਦੱਸਿਆ ਨਹੀਂ ਘਰ ਮੰਮੀ ਨੂੰ, ਮੈਂ ਮੰਮੀ ਨੂੰ ਦੱਸ ਕੇ ਨਹੀਂ ਆਈ ਤੇ ਮੈਂ ਜਾਣਾ ਵਾ ਘਰ।
ਫਿਰ ਕੀ ਹੋ ਗਿਆ, ਦੋ ਦੋ ਘੁੱਟ ਪੀਨੇ ਆ ਦੋਵੇਂ ਭੈਣਾਂ ਭੈਣਾਂ।
ਮੈਨੂੰ ਜਾਣ ਦੇ।
ਬਹਿ ਤੂੰ, ਮੈਂ ਲਿਆਨੀ ਆ। ਅੱਲਾ, ਚੱਲ ਚਾਹ ਪੀ।
ਤੂੰ ਚਾਹ ਐਵੇਂ ਬਣਾ ਦੀ, ਮੈਂ ਜਾਣਾ ਸੀ, ਤੈਨੂੰ ਪਤਾ ਨਾ।
ਫਿਰ ਕੀ ਹੋਇਆ? ਪੀ ਪੀ, ਕੋਈ ਨਹੀਂ, ਥੋੜੀ ਥੋੜੀ ਹੈਗੀ ਆ।
ਜਲਦੀ ਕਰ, ਮੈਂ ਜਾਣਾ ਵੀ ਆ।
ਹਾਂ, ਮੈਂ ਦੋ ਮਿੰਟ ਚ ਗਲਾਸ ਰੱਖ ਕੇ ਆਈ। ਚੱਲ ਹੋਰ ਸੁਣਾ ਕੋਈ ਨਵੀਂ ਤਾਜੀ। ਛੱਡ ਦੇ ਫੋਨ ਹੁਣ, ਭੈਣ ਨਾਲ ਗੱਲਾਂ ਬਾਤਾਂ ਮਾਰ ਲਾ।
ਹੋਰ ਵਧੀਆ। ਚੱਲ।
ਪੀ ਚਾਹ। ਸਮੋਸੇ ਮੰਗਾਏ ਆ।
ਨਹੀਂ, ਸਮੋਸੇ ਨਹੀਂ, ਬਸ ਆ ਚਾਹ ਦਾ।
ਤੂੰ ਕਿਹੜਾ ਰੋਜ਼ ਰੋਜ਼ ਆਣਾ, ਸਮੋਸੇ ਵੀ ਮੰਗਵਾਏ ਆ ਮੈਂ।
ਸਮੋਸੇ ਕਿਉਂ ਮੰਗਵਾ ਲਏ ਹੁਣ? ਚਾਹ ਪੀਣ ਤੇ ਲੈਣੀ ਆ।
ਪੀ ਫਿਰ। ਹਮ। ਹੋਰ ਤੇਰੇ ਐਗਜ਼ਾਮ ਸਹੀ ਚੱਲਣ ਦੇ ਆ ਨਾ?
ਅੱਛਾ, ਅੰਜਲੀ ਆਈ ਹੋਈ ਹੈ।
ਕਿੰਨੀ ਕੁ ਦੇਰ ਤੱਕ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਮੈਂ ਵੀ ਕਹਾਂ ਕਦੋਂ ਦੀ ਗੱਲਾਂ ਦੀ ਆਵਾਜ਼ ਆਉਂਦੀ, ਪਤਾ ਨਹੀਂ ਕੌਣ ਆਇਆ। ਹੋਰ ਸਬਜੀ ਸੁਬਜੀ ਵੇਖ ਲਈ ਸਾਰੀ?
ਹਾਂ ਦੀਦੀ, ਵੇਖ ਲਈ ਆ ਸਬਜੀ। ਉਹ ਦੋ ਮਿੰਟ ਆਈ ਸੀ ਨਾ, ਮੈਂ ਕਿਹਾ ਜਿਹੜਾ ਬਹਿ ਆ ਉਹਦੇ ਕੋਲ।
ਆਹੋ, ਤੇ ਵੇਖਣੀ ਹੀ ਪਹਿਲਾਂ, ਸਾੜੀ ਸਾੜ ਨਾ ਛੜੀ ਹੋਵੇ ਸਬਜੀ ਸਾਰੀ।
ਵੇਖ ਲਈ ਸੀ ਮੈਂ ਦੀਦੀ, ਦੋ ਮਿੰਟ ਹੋਏ ਉਹਨੂੰ ਆਈ ਨੂੰ, ਮੈਂ ਕਿਹਾ ਚੱਲ ਚਾਹ ਪੀ ਲਈਏ।
ਤੁਹਾਡੀ ਤੇ ਮੈਨੂੰ ਕਦੋਂ ਦੀ ਗੱਲਾਂ ਦੀ ਆਵਾਜ਼ ਆਉਂਦੀ, ਦੋ ਮਿੰਟ ਕਿੱਥੇ ਹੋਏ ਨੇ? ਜਾ ਪਹਿਲਾਂ ਸਬਜੀ ਵੇਖਿਆ, ਹੁਣ ਸੜ ਨਾ ਗਈ ਹੋਵੇ, ਉੱਤੋਂ ਦੀਦੀ ਨੇ ਵੀ ਆਣਾ ਹੈ।
ਕੋਈ ਨੀ ਦੀਦੀ, ਵੇਖ ਆਨੀ ਆ ਫਿਰ।
ਹਾਂ, ਜਾ ਪਹਿਲਾਂ ਵੇਖਿਆ। ਇਹ ਘਰ ਵੀ ਏਦਾਂ ਹੀ ਕਰਦੀ ਹੈ?
ਨਹੀਂ ਦੀਦੀ, ਘਰ ਤੇ ਬਹੁਤ ਵਧੀਆ ਕੰਮ ਕਰਦੀ ਸੀ।
ਮੈਨੂੰ ਤਾਂ ਲੱਗਦਾ ਨਹੀਂ ਇਹਨੂੰ ਕੋਈ ਕੰਮ ਆਂਦਾ।
ਸਾਰੇ ਰੋਟੀ ਪਾਣੀ ਸਬਜ਼ੀ ਸਾਰਾ ਕੁਝ ਕਰਦੀ ਸੀ।
ਸਵਾਹ ਕਰਦੀ ਸਬਜੀ ਸਬਜੀ ਕੱਲ ਤੇ ਸਾਰੀ ਇਹਨੇ ਉਹੀ ਨਮਕ, ਨਾ ਵਿੱਚ ਨਮਕ ਨਾ ਵਿੱਚ ਮਿਰਚ।
ਨਹੀਂ, ਬਹੁਤ ਵਧੀਆ ਖਾਣਾ ਬਣਾਉਂਦੀ ਆ।
ਹੁਣ ਵੀ ਕਦੋਂ ਦੀ ਬੈਠੀ ਤੇ ਨਾ ਚਾਹ ਪੀਵੀ ਜਾਂਦੀ ਹੈ, ਸਬਜੀ ਗੈਸ ਤੇ ਸੜਦੀ ਪਈ ਹੈ।
ਉਧਰੋਂ ਵੀ ਤੇ ਦੀਦੀ ਟੱਬਰ ਚੋਂ ਆਈ ਆ ਸਾਰਾ, ਉਧਰੋਂ ਵੀ ਕੰਮ ਕਰਦੀ ਹੁੰਦੀ ਸੀ, ਇੱਧਰ ਵੀ ਤੇ ਕਰਦੀ ਆ।
ਮੈਨੂੰ ਤਾਂ ਕੋਈ ਲੱਭਦਾ ਨਹੀਂ ਇਹਦਾ ਕੰਮ ਕੀਤਾ, ਜਿੱਲੜ ਜੀ ਜਿੱਲਿਆਂ ਵਾਂਗ ਕੰਮ ਕਰਦੀ ਹੈ।
ਚਲੋ ਹੌਲੀ ਹੌਲੀ ਹੋ ਜਾਏਗੀ ਥੋੜਾ।
ਸਮਝਾ ਕੇ ਜਾ ਇਹਨੂੰ ਥੋੜਾ ਮਾੜਾ ਜਿਹਾ।
ਕੋਈ ਨਹੀਂ, ਮੈਂ ਸਮਝਾ ਦਾਂਗੀ।
ਚੱਲ ਛੱਡ, ਹੋਰ ਸੁਣਾ, ਘਰ ਸਭ ਵਧੀਆ?
ਹਾਂਜੀ, ਤੁਸੀਂ ਸੁਣਾਓ।
ਆ ਗਈ ਆ?
ਹਾਂਜੀ ਦੀਦੀ, ਸਬਜ਼ੀ ਵੇਖ ਹਾਂ, ਵੇਖ ਲਈ ਹੈ ਸਬਜ਼ੀ।
ਵੇਖਾਂ ਹੀ ਸਬਜ਼ੀ? ਹੋਰ ਆਟਾ ਉਟਾ ਗੁੰਨ ਲਿਆ?
ਨਹੀਂ, ਹਲੇ ਗੁੰਦਣਾ।
ਚਲੋ ਹੁਣ ਚਾਹ ਫਟਾਫਟ ਪੀ ਲਓ ਤੇ ਆਪਣੀਆਂ ਗੱਲਾਂ ਗੁੱਲਾਂ ਛੇਤੀ ਖਤਮ ਕਰੋ ਤੇ ਕੰਮ ਵੇਖੋ ਜਾ ਕੇ ਰਸੋਈ 'ਚ। ਸਮਝ ਲੱਗੀ?
ਸਿੰਮੀ, ਤੇਰੀ ਜਠਾਣੀ ਦਾ ਸੁਭਾਅ ਕਿੱਦਾਂ ਦਾ ਹੈਗਾ ਵਾ?
ਤੈਨੂੰ ਮੈਂ ਦੱਸਿਆ ਤੇ ਆ, ਔਰ ਸੁਭਾਅ ਏਦਾਂ ਦਾ ਹੀ ਹੈਗਾ ਵਾ।
ਚੱਲ ਠੀਕ ਆ, ਫਿਰ ਮੈਂ ਜਾਂਦੀ ਆ।
ਚੱਲ ਫਿਰ ਆਂਦੀ ਜਾਂਦੀ ਰਿਹਾ ਕਰ, ਹੈਂ?
ਹਾਂ।
ਹੁਣ ਤੂੰ ਮਾਹੌਲ ਚਾਲ ਵੀ ਵੇਖ ਹੀ ਲਿਆ ਵਾ ਕਿੱਦਾਂ ਦਾ ਹੈਗਾ ਵਾ।
ਹੁਣ ਤੇ ਮੈਂ ਦੇਖ ਹੀ ਲਿਆ, ਹੁਣ ਮੈਂ ਆਵਾਂ ਕਰਾਂਗੀ ਤੇਰੇ ਕੋਲ।
ਹਾਂ, ਤੂੰ ਚੱਕਰ ਮਾਰਿਆ ਕਰ।
ਠੀਕ ਹੈ, ਹਾਂ।
ਚੱਲ ਫਿਰ ਮੰਮੀ ਡੈਡੀ ਦਾ ਸਾਰਿਆਂ ਦਾ ਖਿਆਲ ਰੱਖੀ, ਠੀਕ ਆ?
ਚੱਲ ਠੀਕ ਹੈ।
ਚੱਲ ਚੰਗਾ।
ਵੇਖ ਮਹਾਰਾਣੀ ਕਿੱਦਾਂ ਸੁੱਤੀ ਹੈ। ਤੇ ਹੁਣ ਮੈਂ ਠਾਨੀ ਆ ਜਰਾ। ਸਿੰਮੀ! ਹਾਂਜੀ।
ਹਾਂਜੀ ਦੀਦੀ।
ਕੀ ਹੋ ਰਿਹਾ ਹੈ?
ਕੁਛ ਨਹੀਂ।
ਕੰਮ ਕਾਰ ਸਾਰਾ ਪਿਆ ਹੋਇਆ, ਤੁਸੀਂ ਰਵਾਨਾ ਘੋੜੇ ਵੇਚ ਕੇ ਸੁੱਤੇ ਹੋਏ ਹੋ।
ਦੀਦੀ, ਕੰਮ ਕੁਮ ਤਾਂ ਮੈਂ ਸਾਰਾ ਕਰ ਲਿਆ ਸੀ, ਮੈਂ ਕਿਹਾ ਚੱਲ ਥੋੜੀ ਦੇਰ ਮੈਂ ਲੇਟ ਜਾ।
ਤੇ ਬਾਕੀ ਹੋਰ ਕੋਈ ਕੰਮ ਨਹੀਂ ਹੁੰਦਾ ਘਰ ਦਾ?
ਕੰਮ ਤਾਂ ਦੀਦੀ ਕੋਈ ਵੀ ਨਹੀਂ।
ਇਹ ਕੱਟਾ ਵੇਖੋ ਕਿੰਨਾ ਪਿਆ ਹੋਇਆ ਢੋ ਤੇ, ਇਹ ਵੇਖੋ, ਇਹ ਕਿੰਨੇ ਸਾਫ਼ ਕਰਨਾ ਹੈ? ਹੁਣੇ ਕੋਈ ਪ੍ਰਾਹੁਣਾ ਆ ਜੇ ਉੱਤੋਂ, ਉਹਨਾਂ ਨੇ ਕੀ ਵੇਖਣਾ ਹੈ? ਕਿਰਮਾਨਾ ਆਪ- ਆਪਾਂ ਸੁੱਤੇ ਪਏ ਆ। ਇਹ ਵੇਖੋ ਬੋਤਲਾਂ ਉੱਥੇ ਪਈਆਂ ਢੋ ਤੇ, ਚਾਬੀਆਂ ਆਪ- ਆਪਣੇ ਆ ਕਲਚਰ ਸਾਰੇ ਇੱਥੇ ਪਏ ਨੇ। ਵਾਲ ਵੂਲ ਸਹੀ ਕਰੋ ਆਪਣੇ ਸਾਰੇ।
ਕੋਈ ਨੀ ਦੀਦੀ, ਮੈਂ ਉੱਠਦੀ ਹਾਂ।
ਰਸਤਾ ਰੁਸਤਾ ਨਹੀਂ ਇੱਥੇ ਹੋਣੀਆਂ, ਸਮਝ ਲੱਗੀ? ਉੱਠ ਕੇ ਤੇ ਕੰਮ ਕਰੋ। ਕਿੱਡੇ ਰਮਾਨਾ ਸੌਂਦੇ ਆ, ਮੈਂ ਤੇ ਕੰਮ ਕਰਕੇ ਬੈਠੀ ਸੀ।
ਮੈਂ ਤਾਂ ਨਚਾਈ ਚਾਈ ਆਈ ਸੀ ਇਸ ਘਰ ਵਿੱਚ ਕਿ ਮੈਂ ਤੇ ਮੇਰੀ ਜਠਾਣੀ ਆਪਾਂ ਦੋਵੇਂ ਭੈਣਾਂ ਭੈਣਾਂ ਬਣ ਕੇ ਰਵਾਂਗੇ, ਰਲ ਮਿਲ ਕੇ ਰਵਾਂਗੇ, ਲੇਕਿਨ ਉਹ ਤੇ ਮੈਨੂੰ ਵੇਖ ਕੇ ਨਹੀਂ ਜਰਦੇ। ਨਿੱਕੀ ਜਿਹੀ ਗੱਲ ਤੋਂ ਮੈਨੂੰ ਇੰਨਾ ਖਿੱਝ ਕੇ ਪੈ ਜਾਂਦੇ ਆ, ਜਿੱਦਾਂ ਮੈਂ ਪਤਾ ਨਹੀਂ ਕਿੰਨੀ ਕੁ ਵੱਡੀ ਗਲਤੀ ਕਰ ਦਿੱਤੀ ਹੋਵੇ। ਪਤਾ ਨਹੀਂ ਮੇਰੇ ਤੋਂ ਚਾਹੁੰਦੇ ਕੀ ਆ, ਮੈਨੂੰ ਦੱਸਣ ਤਾਂ ਸਹੀ। ਜਿੱਦਾਂ ਕਹਿਣਗੇ ਮੈਂ ਉਦਾਂ ਹੀ ਕਰ ਲਾਂਗੀ, ਪਰ ਕੁਝ ਬੋਲਦੇ ਵੀ ਤੇ ਨਹੀਂ ਆ, ਬਸ ਮੈਨੂੰ ਗੁੱਸਾ ਕਰਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਦੀਦੀ। ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ, ਹਾਂਜੀ ਵਧੀਆ।
ਜੀਜੂ ਨਹੀਂ ਆਏ?
ਨਹੀਂ, ਜੀਜੂ ਨਹੀਂ ਆਏ, ਮੈਂ ਕੱਲੀ ਆਈ। ਹੁਣੇ ਕੰਮ ਤੇ ਗਏ ਨੇ ਤੇ ਸਵੇਰ ਦੀ ਮੈਂ ਨਿਕਲਣ ਨਿਕਲਣ ਕਰਦੀ ਪਈ ਆ।
ਅੱਛਾ, ਤੇ ਤੁਹਾਡਾ ਤਾਂ ਆਪਾਂ ਸਵੇਰ ਦਾ ਵੇਟ ਕਰਦੇ ਪਏ ਸੀ, ਇੰਨਾ ਟਾਈਮ ਹੋ ਗਿਆ, ਦੀਦੀ ਇੰਨੀ ਲੇਟ ਆਏ।
ਹੁਣੇ ਗਏ ਨੇ ਤੇ ਮੈਂ ਆਈ ਆ। ਉਹ ਸਵੇਰੇ ਕਹਿ ਰਹੇ ਮੈਂ ਜਾਣਾ ਜਾਣਾ ਜਾਣਾ, ਹੁਣੇ ਗਏ ਨੇ ਤੇ ਫਿਰ ਤਾਂ ਕਰਕੇ ਮੈਂ ਹੁਣੇ ਆਈ।
ਅੱਛਾ ਦੀਦੀ, ਦੀਦੀ ਆ ਗਏ ਨੇ, ਆ ਜਾਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਹੋਰ ਠੀਕ?
ਵਧੀਆ
ਬਸ ਠੀਕ ਹੈ, ਹੋਰ ਤੁਸੀਂ ਸੁਣਾਓ?
ਵਧੀਆ।
ਤੈਨੂੰ ਪਤਾ ਨਹੀਂ ਲੱਗਣ ਦਿਆ, ਐਡੀ ਗਰਮੀ ਆ, ਤੂੰ ਇੱਥੇ ਦੀਦੀ ਨੂੰ ਖੜਾਇਆ ਹੋਇਆ, ਅੰਦਰ ਏਸੀ ਵਾਲੇ ਕਮਰੇ 'ਚ ਲੈ ਕੇ ਜਾ। ਚਲਾਓ ਦੀਦੀ ਤੁਸੀਂ ਅੰਦਰ ਜਾ, ਪਾਣੀ ਪੂਣੀ ਲੈ ਕੇ ਆ ਹੁਣ।
ਆ ਜਾਓ ਦੀਦੀ। ਹੋਰ?
ਬਸ ਵਧੀਆ, ਤੂੰ ਸੁਣਾ?
ਸਵੇਰ ਦੇ ਤੁਹਾਡੀ ਵੇਟ ਕਰਦੇ ਪਏ, ਤੁਸੀਂ ਇੰਨਾ ਟਾਈਮ ਲਾ ਆਏ ਜੇ।
ਬਸ ਦੁਕਾਨ ਤੇ ਹੁਣੇ ਗਏ ਨੇ, ਸਵੇਰ ਦੇ ਜਾਣ ਜਾਣ ਕਰਦੇ ਪਏ ਤੇ ਫਿਰ ਹੁਣ ਗਏ ਨੇ ਤੇ ਮੈਂ ਤਾਂ ਆਈ ਆ।
ਸਿੰਮੀ, ਲੈ ਆ ਪਾਣੀ, ਕਿੱਥੇ ਰਹਿ ਗਈ ਏ? ਤੂੰ ਪਾਣੀ ਨਹੀਂ ਲੈ ਕੇ ਆਈ, ਕੋਲਡ ਡਰਿੰਕ ਲੈ ਆਈ ਏ। ਪਹਿਲਾਂ ਕੋਈ ਆਇਆ ਗਿਆ ਹੋਵੇ, ਉਹਨੂੰ ਪਾਣੀ ਦੇਈਦਾ ਕਿ ਕੋਲਡ ਡਰਿੰਕ ਦੇਈਦੀ ਏ?
ਮੈਂ ਕਿਹਾ ਕਿ ਮੈਂ
ਨਾਲੇ ਇੱਕ ਗਲਾਸ ਲੈ ਆਈ ਏ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਦੋ ਜਣੇ ਬੈਠੇ ਨੇ, ਦੂਜੇ ਬੰਦੇ ਦੀ ਵੀ ਲਿਆਈ ਦੀ ਏ ਨਾਲ?
ਚੱਲ ਕੋਈ ਗੱਲ ਨਹੀਂ, ਲੈ ਆਈ, ਕੋਈ ਗੱਲ ਨੀ, ਕੋਲਡ ਡਰਿੰਕ ਲੈ ਆਈ, ਮੈਂ ਕੋਲਡ ਡਰਿੰਕ ਪੀ ਲੈਣੀ ਆ।
ਨਹੀਂ ਦੀਦੀ, ਇਹਨੂੰ ਸਮਝ ਹੀ ਨਹੀਂ ਲੱਗਦੀ ਕਿ ਕਿੰਨੇ ਵਾਰੀ ਇਹਨੂੰ ਸਮਝਾ ਦਿੱਤਾ ਮੈਂ।
ਕੋਈ ਗੱਲ ਨਹੀਂ, ਨਵੀਂ ਨਵੀਂ ਹਲੇ ਵਿਆਹ ਆਈ ਹੈ, ਨਵਾਂ ਨਵਾਂ ਹਲੇ ਸੁਭਾਅ ਹੌਲੀ ਹੌਲੀ ਪਤਾ ਲੱਗੇਗਾ ਉਹਨੂੰ ਸਾਰਾ।
ਪਤਾ ਨਹੀਂ ਕਿੱਦਾਂ ਪਤਾ ਲੱਗਣਾ ਇਹਨੂੰ ਸੁਭਾਅ ਦਾ। ਚਲ ਜਾ ਹੁਣ ਰਸੋਈ 'ਚ।
ਠੀਕ ਆ ਦੀਦੀ।
ਚਾਹ ਨਾ ਵੇਖ ਕੀ ਲੈ ਕੇ ਆਣਾ, ਪੁੱਛ ਚਾਹ।
ਤੂੰ ਕਿੱਦਾਂ ਦਾ ਬਿਹੇਵ ਉਹਦੇ ਨਾਲ ਕਰਦੀ ਹੈ ਨਾ, ਹਜੇ ਉਹ ਨਵੀਂ ਨਵੀਂ ਆਈ ਹੈ।
ਉਹ ਦੀਦੀ, ਤੁਹਾਨੂੰ ਨਹੀਂ ਪਤਾ ਹੈਗਾ, ਬੜੀ ਜਿੱਲੀ ਹੈਗੀ ਜੇ। ਕਿੰਨੇ ਵਾਰੀ ਇਹਨੂੰ ਮੈਂ ਸਮਝਾ ਦਿੱਤਾ ਵਾ, ਕੋਈ ਕੰਮ ਇਹਨੇ ਚੱਜ ਦਾ ਨਹੀਂ ਕਰਨਾ ਹੁੰਦਾ। ਹੁਣ ਵੇਖੋ, ਕੋਲਡ ਡਰਿੰਕ ਲੈ ਕੇ ਆਈਏ, ਬੰਦਾ ਪੁੱਛੇ ਮੈਂ ਨਹੀਂ ਲਾਗੇ ਬੈਠੀ ਸੀ।
ਚਲੋ ਕੋਈ ਗੱਲ ਨਹੀਂ, ਪਿਆਰ ਨਾਲ ਬੰਦੇ ਨੂੰ ਸਮਝਾਓ ਕਿ ਐਵੇਂ ਨਹੀਂ ਐਵੇਂ ਚੱਲਣਾ। ਤੂੰ ਵੀ ਨਵੀਂ ਨਵੀਂ ਵੀ ਜਦੋਂ ਆਈ ਸੀ, ਤੂੰ ਵੀ ਹੌਲੀ ਹੌਲੀ ਸਾਰਾ ਕੁਝ ਸਿੱਖਿਆ ਨਾ।
ਦੀਦੀ, ਮੈਂ ਏਦਾਂ ਦੀ ਆ, ਮੇਰਾ ਸੁਭਾਅ ਤੁਹਾਨੂੰ ਪਤਾ ਹੀ ਏ, ਮੇਰੇ ਕੋਲ ਪਿਆਰ ਪਿਊਰ ਨਾਲ ਨਹੀਂ ਸਮਝਾਇਆ ਜਾਂਦਾ।
ਫੇਰ ਵੀ ਪਲਵੀ, ਉਹ ਨਵੀਂ ਨਵੀਂ ਆਈ ਹਲੇ।
ਤੇ ਕੀ ਹੋ ਗਿਆ ਸੀ ਵੀ ਤਾਂ ਨਵੇਂ ਨਵੇਂ ਆਏ ਸੀ, ਅਸੀਂ ਵੀ ਸਭ ਕੁਝ ਸਿੱਖਿਆ ਹੀ ਹੈ।
ਚਲ ਤੂੰ ਉਹਨੂੰ ਪਿਆਰ ਨਾਲ ਤੂੰ ਉਹਨੂੰ ਪਿਆਰ ਨਾਲ ਵੀ ਸਮਝਾ ਸਕਦੀ ਹੈ।
ਗੁੱਸੇ 'ਚ ਪਿਆਰ 'ਚ
ਹਰ ਇੱਕ ਚੀਜ਼ ਪਿਆਰ ਨਾਲ ਸਮਝਾਓ, ਗੁੱਸੇ ਨਾਲ ਬੋਲਣ ਨਾਲ ਕੋਈ ਨਹੀਂ ਉਹ ਨਹੀਂ।
ਮੇਰੇ ਕੋ ਪਿਆਰ ਪਿਊਰ ਨਾਲ ਨਹੀਂ ਸਮਝਾ ਸਮਝਾਇਆ ਜਾਂਦਾ।
ਐਦਾਂ ਨਹੀਂ ਹੁੰਦਾ ਹੈਗਾ, ਜੋ ਛੋ ਹਲੇ ਤੇਰੇ ਤੋਂ ਛੋਟੀ ਹੈ, ਉਹਨੂੰ ਹੌਲੀ ਹੌਲੀ ਸਮਝ ਲੱਗੇ।
ਉਹ ਤੁਸੀਂ ਛੱਡੋ ਉਹਨੂੰ, ਕੋਲਡ ਡਰਿੰਕ ਪੀਓ, ਫੜੋ, ਉਹਦਾ ਇਹੀ ਕੰਮ ਰਹਿਣਾ।
ਕੋਲਡ ਡਰਿੰਕ ਤੇ ਮੈਂ ਪੀ ਲੈਣੀ ਹੈ, ਫੇਰ ਵੀ ਚਲੋ ਦੋਨੋਂ ਸਾਡੇ ਵਾਸਤੇ ਦੋਨੋਂ ਇੱਕੋ ਜਿਹੀਆਂ ਹੈਗੀਆਂ।
ਐਵੇਂ ਦੀਦੀ ਇੱਕੋ ਜਿਹੀ ਹੈਗੀਆਂ ਵਾ? ਮੈਂ ਵੱਡੀ ਆ ਤੇ ਮੈਂ ਹੀ ਰਹਿਣਾ। ਉਹਨੂੰ ਤੁਸੀਂ ਪਿਆਰ ਨਾਲ ਸਮਝਾ ਦਿਓ, ਮੇਰੇ ਅੱਗੇ ਨਾ ਬਹੁਤੇ ਜਵਾਬ ਨਾ ਦਿਆ ਕਰੇ, ਜਵਾਬ ਵੀ ਬੜੇ ਦਿੰਦੀ ਜੇ ਮੈਨੂੰ।
ਤੂੰ ਵੱਡੀ ਹੈ, ਤੂੰ ਵੱਡੀ ਰਹਿਣਾ ਹੈਗਾ, ਠੀਕ ਹੈ ਨਾ? ਸਾਡੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੀਆਂ ਹੈਗੀਆਂ ਹੋ।
ਹਾਂ, ਇੱਕੋ ਜਿਹੀਆਂ ਨਹੀਂ ਹੈਗੀਆਂ, ਉਹ ਛੋਟੀ ਹੈ ਤੇ ਮੈਂ ਵੱਡੀ ਆ।
ਐਵੇਂ ਦੀ ਗੱਲ ਕੋਈ ਨਹੀਂ ਹੁੰਦੀ ਹੈਗੀ, ਠੀਕ ਹੈ ਨਾ? ਤੂੰ ਆਪਣੀ ਵੱਡੀ ਤੇ ਵੱਡੇ ਪੁਣੇ 'ਚ ਰਹਿਣਾ, ਉਹਨੇ ਛੋਟੀ ਉਹਨੇ ਛੋਟੇ 'ਚ ਰਹਿਣਾ, ਠੀਕ ਹੈ ਨਾ? ਕੋਈ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੋਣਾ ਹੈਗਾ। ਇੱਕ ਹੈਗਾ ਕਿ ਦੂਜੇ ਨਾਲ ਪਿਆਰ ਨਾਲ ਗੱਲ ਕਰੋ। ਜੇ ਤੂੰ ਵੱਡੀ ਹੈ, ਤੂੰ ਪਿਆਰ ਨਾਲ ਸਮਝਾ, ਰੋਬ ਨਾਲ ਕੋਈ ਨਹੀਂ ਸਮਝਦਾ ਹੈਗਾ।
ਤੇ ਜੇ ਉਹ ਪਿਆਰ ਨਾਲ ਨਹੀਂ ਸਮਝੇਗੀ ਤੇ ਰੋਅਬ ਪਾਣਾ ਹੀ ਪਏਗਾ ਫਿਰ।
ਇੰਨਾ ਰੋਬ ਕੋਈ ਵੀ ਨਹੀਂ ਝੇਲਦਾ।
ਉਹਨੂੰ ਪਿਆਰ ਨਾਲ ਨਹੀਂ ਸਮਝ ਲੱਗਦੀ।
ਹੁਣ ਮੈਂ ਆਈ ਆ ਤੇ ਤੂੰ ਉਹਦੇ ਨਾਲ ਕਿਵੇਂ ਉਹਨੂੰ ਕਿਹਾ ਪਾਣੀ ਲੈ ਕੇ ਆ, ਉਹ ਲੈ ਕੇ ਆ, ਇਹ ਕੀ ਹੋਇਆ? ਤੂੰ ਵੀ ਜਾ ਸਕਦੀ ਸੀ, ਮੇਰੇ ਤੋਂ ਛੋਟੀ ਤੂੰ ਵੀ ਹੈਗੀ ਹੈ।
ਤੇ ਘਰ ਤੇ ਘਰ 'ਚ ਉਹ ਛੋਟੀ ਹੈ ਤੇ ਮੈਂ ਉਹਨੂੰ ਹੀ ਕਹਿਣਾ ਸੀ ਲੈ ਕੇ ਆ ਕੋਲਡ ਡਰਿੰਕ ਪਾਣੀ।
ਉਹਨੂੰ ਪੰਜ ਮਿੰਟ ਤੂੰ ਮੇਰੇ
ਚਲੋ ਛੱਡੋ ਦੀਦੀ, ਅਸੀਂ ਉਹਦੇ ਪਿੱਛੇ, ਤੁਸੀਂ ਕੋਲਡ ਡਰਿੰਕ ਫੜੋ, ਫੜੋ ਕੋਲਡ ਡਰਿੰਕ ਪੀਓ।
ਕੋਲਡ ਡਰਿੰਕ ਤੇ ਮੈਂ ਪੀ ਲੈਣੀ, ਤੂੰ ਉਹਨੂੰ ਪੰਜ ਮਿੰਟ ਮੇਰੇ ਕੋਲ ਬਹਿਣ ਵੀ ਨਹੀਂ ਦਿੱਤਾ, ਤੂੰ ਉਹਨੂੰ ਬਾਹਰ ਭੇਜ ਦਿੱਤਾ ਵੈ।
ਉਹਨੂੰ ਛੱਡੋ ਦੀਦੀ, ਉਹਨੂੰ ਕਰ ਲੈਣ ਦਿਓ ਰੋਟੀ ਪਾਣੀ, ਤੁਸੀਂ ਬਾਅਦ ਚ ਕਰ ਲਿਓ ਜਿਹੜੀਆਂ ਗੱਲਾਂ ਕਰਨੀਆਂ। ਤੁਸੀਂ ਮੈਨੂੰ ਇਹ ਦੱਸੋ, ਚਾਹ ਪੀਣੀ ਕਿ ਰੋਟੀ ਖਾਣੀ ਪਹਿਲਾਂ?
ਮੈਂ ਰੋਟੀ ਖਾਣੀ ਬਸ, ਚਾਹ ਹਲੇ ਠਹਿਰ ਕੇ ਪੀਵਾਂਗੀ।
ਚਲੋ ਆਪਾਂ ਰੋਟੀ ਤਿਆਰ ਕਰਦੇ ਆਂ।
ਠੀਕ।
ਦੀਦੀ, ਸਵੇਰੇ ਮੈਂ ਨਾ ਬਾਜ਼ਾਰੋਂ ਪਨੀਰ ਲੈ ਕੇ ਆਈ, ਮੈਂ ਕਿਹਾ ਚੱਲ ਮਟਰ ਪਨੀਰ ਬਣਾ ਲੈ। ਐਡੀ ਬੇਕਾਰ ਇਹਨੇ ਸਬਜ਼ੀ ਬਣਾਈ, ਮੈਂ ਤੁਹਾਨੂੰ ਕੀ ਦੱਸਾਂ।
ਚੱਲ ਕੋਈ ਗੱਲ ਨਹੀਂ ਪਲਵੀ, ਚਾਵਲ ਵੀ ਕਿੰਨੇ ਗਰਮੀ 'ਚ ਚਾਵਲ ਹੀ ਖਾਦੇ ਨੇ, ਚਾਵਲ ਹੀ ਬਹੁਤ ਸਵਾਦ ਬਣੇ।
ਉਹ ਦੀਦੀ ਨੂੰ ਬੜੀ ਵਾਰ ਸਮਝਾਇਆ, ਇਹਨੂੰ ਨਹੀਂ ਸਮਝ ਲੱਗਦੀ ਹੈਗੀ।
ਤੇ ਕੋਈ ਗੱਲ ਨਹੀਂ, ਤੂੰ ਸਮਝਾਇਆ ਨਾ ਉਹਨੂੰ, ਸਮਝ ਲੱਗੀ ਹੈ ਨਾ? ਤੂੰ ਹੁਣ ਥੋੜ ਖੜ ਕੇ ਚਾਵਲ ਬਣਵਾਏ, ਬਣ ਗਏ ਨੇ ਨਾ, ਸਵਾਦ ਬਣਾਏ ਨਾ ਉਹਨੇ। ਹੌਲੀ ਹੌਲੀ ਏਦਾਂ ਹੀ ਉਹਨੂੰ ਸਮਝ ਲੱਗੇਗੀ ਕੰਮ ਦੀ।
ਮੈਂ ਸਮਝਾਇਆ, ਲਾਗੇ ਖਲੋ ਕੇ ਬਣਵਾਏ ਤੇ ਸਵਾਦ ਬਣੇ ਨੇ। ਨਹੀਂ ਤੇ ਇਹਦੇ ਕੋਲ ਕਿੱਥੇ ਬਣਨੇ ਸੀ ਸਵਾਦ?
ਏਦਾਂ ਹੀ ਲਾਗੇ ਖੋਲ ਕੇ ਸਾਰਾ ਕੁਝ ਬਣੇਗਾ। ਪਿਆਰ ਨਾਲ ਸਮਝਾਵਾਂਗੇ ਤੇ ਸਾਰਾ ਕੁਝ ਚੀਜ਼ਾਂ ਬਣਾਏਗੀ। ਸਿੰਮੀ, ਨਾਲੇ ਤੂੰ ਵੀ ਗੱਲ ਸੁਣ, ਤੂੰ ਅੱਜ ਤੋਂ ਬਾਅਦ ਜਿਹੜਾ ਕੰਮ ਕਰਨਾ ਦੀਦੀ ਨੂੰ ਪੁੱਛ ਕੇ ਕਰਨਾ ਘਰ ਦਾ।
ਮੈਂ ਦੀਦੀ ਨੂੰ ਪੁੱਛ ਕੇ ਕਰ।
ਹਾਂ, ਕੋਈ ਵੀ ਸਬਜ਼ੀ ਬਣਾਉਣੀ ਹੈ ਦੀਦੀ ਨੂੰ ਪੁੱਛਣਾ ਕਿੱਦਾਂ ਬਣਾਉਣੀ ਹੈ ਤੇ ਕੀ ਬਣਾਉਣਾ ਹੈ। ਏਦਾਂ ਚੱਲੋਗੇ ਤੇ ਫਿਰ ਸਹੀ ਚੱਲੇਗਾ, ਠੀਕ ਹੈ? ਅੱਜ ਚਾਵਲ ਕਿੰਨੇ ਵਧੀਆ ਬਣੇ, ਤੇਰੇ ਕੋਲ ਖੜੇ ਹੋ ਕੇ ਉਹਨੇ ਬਣਵਾਏ ਨੇ। ਤੇ ਤੂੰ ਵੀ ਤੂੰ ਵੀ ਘੱਟ ਬੋਲਿਆ ਕਰ, ਤੂੰ ਵੀ ਉਹਦੇ ਨਾਲ ਪਿਆਰ ਨਾਲ ਗੱਲ ਕਰਨੀ, ਠੀਕ ਹੈ?
ਮੈਂ ਦੀਦੀ ਪਿਆਰ ਨਾਲ ਹੀ ਬੋਲਦੀ ਆ, ਤੁਸੀਂ ਇਹਨੂੰ ਸਮਝਾਓ।
ਮੈਂ ਉਹਨੂੰ ਵੀ ਸਮਝਾ ਦਿੱਤਾ, ਮੈਂ ਦੋਨਾਂ ਨੂੰ ਸਮਝਾਣਾ।
ਮੈਨੂੰ ਨਾ ਸਮਝਾਓ, ਮੈਂ ਸਮਝੀ ਹੋਈ ਆ।
ਚੱਲ ਠੀਕ ਹੈ, ਤੂੰ ਸਮਝੀ ਹੈ ਨਾ, ਕੋਈ ਨਹੀਂ, ਪਿਆਰ ਨਾਲ ਚੱਲਣਾ ਹੈਗਾ।
ਹਾਂ।
ਸਾਨੂੰ ਪਤਾ ਤੂੰ ਘਰ 'ਚ ਵੱਡੀ ਹੈਗੀ।
ਆ ਗਏ ਹੋ?
ਹਾਂ, ਆ ਗਿਆ ਯਾਰ। ਆ ਗਏ?
ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ, ਪਾਣੀ ਮੈਂ ਪੀਆ। ਦੀਦੀ ਆ ਗਏ?
ਹਾਂਜੀ, ਆ ਗਏ ਨੇ। ਮੇਰੀ ਗੱਲ ਸੁਣ।
ਦਿੱਤਾ ਰੋਟੀ ਪਾਣੀ ਉਹਨਾਂ ਨੂੰ?
ਹਾਂ, ਦੇ ਦਿੱਤਾ। ਮੇਰੀ ਗੱਲ ਸੁਣੋ, ਜਿਹੜੇ ਦੀਦੀ ਹੈਗੇ ਨਾ, ਉਹ ਮੈਨੂੰ ਨਿੱਕੀ ਨਿੱਕੀ ਗੱਲ ਤੋਂ ਬੋਲਦੇ ਰਹਿੰਦੇ ਆ ਬਿਨ ਵਜ੍ਹਾ। ਮੈਂ ਸਾਰਾ ਕੰਮ ਵੀ ਕਰਦੀ ਹਾਂ, ਸਾਰਾ ਕੁਝ ਕਰਦੀ ਹਾਂ, ਫਿਰ ਵੀ ਉਹ ਮੈਨੂੰ ਟੁੱਟ ਟੁੱਟ ਕੇ ਪੈਂਦੇ ਰਹਿੰਦੇ ਆ।
ਯਾਰ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਤੈਨੂੰ ਕਿੰਨੀ ਵਾਰ ਸਮਝਾਇਆ ਮੈਂ, ਤੂੰ ਟੈਨਸ਼ਨ ਨਾ ਲਾਇਆ ਕਰ। ਉਹ ਬੋਲਦੇ ਆ ਬਸ, ਉਹਨਾਂ ਦੇ ਦਿਲ 'ਚ ਕੁਛ ਨਹੀਂ ਹੈ।
ਸਾਰਾ ਕੁਝ ਕਰਦੇ ਕਰਾਉਂਦੇ, ਪਰ ਫਿਰ ਵੀ ਉਹ ਮੈਨੂੰ ਏਦਾਂ ਖਾਣ ਵੱਢਣ ਨੂੰ ਪੈਂਦੇ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ।
ਹੌਲੀ ਹੌਲੀ ਆਪੇ ਸਹੀ ਹੋ ਜਾਣਗੇ। ਅਸੀਂ ਵੀ ਤੇ ਇੰਨੀ ਦੇਰ ਦਾ ਬਰਦਾਸ਼ਤ ਕਰਨ ਦੇ ਆ। ਉਹ ਬਸ ਮੂੰਹ ਦੇ ਬੜਬੋਲੇ ਆ, ਉਹਨਾਂ ਦੇ ਦਿਲ 'ਚ ਕੁਛ ਨਹੀਂ ਗਾ। ਹੌਲੀ ਹੌਲੀ ਤੈਨੂੰ ਆਪੇ ਸਮਝ ਆ ਜਾਣੀ ਹੈ।
ਹੁਣੇ ਦੀਦੀ ਵੀ ਆਏ ਸੀ ਨਾ, ਉਹਨਾਂ ਸਾਹਮਣੇ ਵੀ ਏਦਾਂ ਬੋਲਣ ਦੇ ਸੀ, ਤੈਨੂੰ ਕੰਮ ਨਹੀਂ ਆਉਂਦਾ, ਏਦਾਂ ਉੱਦਾਂ, ਹਾਲਾਂਕਿ ਸਾਰਾ ਕੁਛ ਕਰਦੇ ਵੀ ਫਿਰ ਵੀ।
ਚੱਲ ਕੋਈ ਨਹੀਂ, ਤੂੰ ਕਰੀ ਜਾਇਆ ਕਰ। ਨਾਲੇ ਵੈਸੇ ਵੀ ਉਹਨਾਂ ਨੂੰ ਜਵਾਬ ਨਾ ਦਿਆ ਕਰ ਅੱਗੋਂ, ਕਿਉਂਕਿ ਜਿਹੜਾ ਬੰਦਾ ਉਹਨਾਂ ਦੇ ਅੱਗੇ ਬੋਲਦਾ ਨਾ, ਉਹਨੂੰ ਬਿਲਕੁਲ ਨਹੀਂ ਪਸੰਦ ਕਰਦੇ।
ਮੈਂ ਤਾਂ ਵੈਸੇ ਵੀ ਉਹਨਾਂ ਨੂੰ ਕਦੀ ਜਵਾਬ ਨਹੀਂ ਦਿੱਤਾ।
ਚੱਲ ਕੋਈ ਨਹੀਂ, ਐਵੇਂ ਦਿਲ ਤੇ ਲਾਉਣੀ ਨਹੀਂ। ਰੋਟੀ ਪਾਣੀ ਖਵਾਇਆ ਦੀਦੀ ਨੂੰ?
ਹਾਂਜੀ, ਖਵਾਤਾ।
ਚੱਲ, ਜੀਜਾ ਹੀ ਨਹੀਂ ਆਏ?
ਨਹੀਂ, ਛੱਡ ਕੇ ਚਲ ਗਏ ਸੀ।
ਜੀਜਾ ਜੀ ਕਦੇ ਵੀ ਨਹੀਂ ਆਉਂਦੇ, ਦੀਦੀ ਇਕੱਲੇ ਹੀ ਹੁੰਦੇ।
ਹੂੰ।
ਚੱਲ ਮੈਂ ਮਿਲਣਾ ਉਹਨਾਂ ਨੂੰ।
ਹਾਂਜੀ, ਚਲੋ।
ਠੀਕ ਆ, ਤੂੰ ਖਾਧੀ ਰੋਟੀ?
ਹਾਂਜੀ, ਖਾ ਲਈ ਆ।
ਚੱਲ ਠੀਕ ਆ, ਕਰ ਤੂੰ ਰੈਸਟ, ਮੈਂ ਆ ਗਿਆ।
ਠੀਕ ਹੈ। ਆ ਵੀ ਇੱਦਾਂ ਹੀ ਕਹਿ ਕੇ ਚਲ ਗਏ ਨੇ, ਕੋਈ ਨਹੀਂ ਦਿਲ ਤੇ ਨਾ ਲਾ, ਕੋਈ ਗੱਲ ਨਹੀਂ ਸੁਣਦੇ ਮੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਏ?
ਠੀਕ ਆ, ਹੋਰ ਸੁਣਾਓ?
ਬਸ ਵਧੀਆ, ਤੁਸੀਂ ਸੁਣਾਓ?
ਯਾਰ ਕੀ ਫਿਰ ਇਕੱਲੇ ਆ ਗਏ ਜੇ?
ਹਾਂ, ਕੱਲੀ ਆ ਗਈ, ਕੰਮ ਤੇ ਗਏ ਨਾ, ਫਿਰ ਮੈਂ ਆ ਗਈ।
ਉਹਨਾਂ ਨੂੰ ਵੀ ਲੈ ਆਇਆ ਕਰੋ।
ਕੋਈ ਨੀ, ਫੇਰ ਕਦੀ ਆਣਗੇ। ਹੁਣ ਤੇ ਮੈਂ ਕੀ ਕਹਿੰਦੇ ਛੱਡ ਕੇ ਮੈਂ ਹੋ ਗਿਆ, ਸਵੇਰ ਦੀ ਆਣ ਆਣ ਕਰਦੀ ਪਈ ਸੀ ਤੇ ਹੁਣ ਸ਼ਾਮੀ ਆਈ ਆ ਮੈਂ ਥੋੜੀ ਦੇਰ।
ਨਹੀਂ, ਸਾਡਾ ਘਰ ਐਡਾ ਤਾਂ ਨਹੀਂ ਮਾੜਾ ਕਿ ਜਿਹੜਾ ਸਾਡੇ ਘਰ ਨਹੀਂ ਆਉਂਦੇ। ਮੰਨਿਆ ਉਹ ਤਕੜੇ ਲੋਕ ਆ।
ਮਾੜਾ ਕਾਹਦਾ ਹੈਗਾ? ਕੋਈ ਮਾੜਾ ਨਹੀਂ ਹੈਗਾ, ਆਪਣੇ ਘਰ ਸਾਰੇ ਸਹੀ ਹੈਗੇ।
ਆਹੋ, ਤੇ ਅਸੀਂ ਭਲਾ ਉਹਨਾਂ ਦੀ ਸੇਵਾ ਨਹੀਂ ਕਰਦੇ?
ਕਰਦੇ ਉਹ ਕਰਦੇ ਕਿਉਂ ਨਹੀਂ ਹੈਗੇ? ਜਿੰਨੀ ਤੁਹਾਡੀ ਇੱਜ਼ਤ ਕਰਦੇ, ਕਿਸੇ ਦੀ ਵੀ ਨਹੀਂ ਕਰਦੇ ਹੈਗੇ।
ਤੇ ਫਿਰ ਉਹਨਾਂ ਨੂੰ ਵੀ ਲੈ ਕੇ ਆਇਆ ਕਰੋ ਨਾਲ।
ਕੋਈ ਨਹੀਂ, ਆਣਗੇ ਨਾਲ। ਹੋਰ ਸੁਣਾਓ, ਤੁਸੀਂ ਠੀਕ ਠਾਕ?
ਹਾਂਜੀ, ਵਧੀਆ।
ਕੰਮ ਕਾਰ ਕਿੱਦਾਂ?
ਕੰਮ ਠੀਕ ਚੱਲੀ ਜਾਂਦਾ, ਬਸ ਵੇਖ ਲਓ ਤੁਹਾਡੇ ਸਾਹਮਣੇ ਹੀ।
ਅੱਛਾ, ਹੁਣ ਆਏ ਕੰਮ ਤੋਂ?
ਆਹੋ, ਹੁਣੇ ਹੀ ਆਇਆ। ਹੋਰ ਭਾਬੀ ਤੁਸੀਂ?
ਬਸ ਵਧੀਆ, ਤੂੰ ਸੁਣਾ।
ਆਇਆ ਭਾਈ ਦਾ ਫੋਨ?
ਹਾਂ, ਆਂਦਾ ਰਹਿੰਦਾ ਫੋਨ ਇਹਨਾਂ ਦਾ।
ਮੈਨੂੰ ਕਰਨ ਦੇ ਫੋਨ ਤੇ ਮੈਂ ਥੋੜਾ ਬਿਜੀ ਸੀ, ਮੈਂ ਕਿਹਾ ਚਲੋ ਬਾਅਦ ਚੋਂ ਕਰਦਾ ਤੁਹਾਨੂੰ।
ਅੱਛਾ।
ਤੁਹਾਨੂੰ ਪਤਾ ਉਹਨਾਂ ਨੇ ਫ੍ਰੀ ਹੋ ਕੇ ਕਰਨਾ ਹੁੰਦਾ।
ਉਹ ਤੇ ਹੈ।
ਚਲੋ
ਤੇ ਕਰ ਲੈਣੀ ਸੀ ਗੱਲ।
ਮੈਂ ਹੁਣ ਕਰਦਾ ਉਹਨਾਂ ਨਾਲ ਫ੍ਰੀ ਹੋ ਕੇ, ਮੈਂ ਰਸਤੇ 'ਚ ਹੈਗਾ।
ਆਹੋ, ਕਰ ਲਈ ਗੱਲ।
ਹੋਰ ਤੁਸੀਂ ਖਾਧੇ ਰੋਟੀ ਪਾਣੀ?
ਹਾਂ, ਹੁਣੇ ਖਾਧੇ, ਚਾਵਲ ਬਣਾਏ ਸੀ, ਖਾਧੇ ਸੀ।
ਖਵਾਇਆ ਜੇ ਬਾਅਦ 'ਚ?
ਖਵਾਇਆ ਰੋਟੀ ਪਾਣੀ ਉਹਨਾਂ ਨੂੰ ਦੱਸ।
ਹਾਂ, ਰੋਟੀ ਪਾਣੀ ਤੇ ਪਹਿਲਾਂ ਖਵਾਇਆ ਉਹਨਾਂ ਨੇ।
ਚਲੋ ਠੀਕ ਹੈ,
ਹਾਂ।
ਠੀਕ ਹੈ, ਕਰੋ ਤੁਸੀਂ ਰੈਸਟ, ਮੈਂ ਫਰੈਸ਼ ਹੋ ਜਾਂ, ਫਿਰ ਮੈਂ ਭਾਈ ਨਾਲ ਵੀ ਗੱਲ ਕਰਨੀ। ਠੀਕ ਹੈ।
ਚੱਲ ਕੋਈ ਗੱਲ ਨੀ।
ਚੱਲ ਜਾ।